ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਜ਼ਬਾਤੀ ਜ਼ਿੰਦਗੀ Stories 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੂਰੀ ਉਮੀਦ ਹੈ ਕਿ ਅੱਜ ਦੀ ਕਹਾਣੀ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਸਰ ਜੀ, ਤੁਸੀਂ ਇੱਥੇ? ਕੋਈ ਖਾਸ ਗੱਲ ਤਾਂ ਨਹੀਂ? ਮੇਰੇ ਤੱਕ ਕੋਈ ਜ਼ਰੂਰੀ ਕੰਮ ਤਾਂ ਨਹੀਂ ਪੈ ਗਿਆ? ਘਬਰਾਉਂਦੇ ਹੋਏ ਆਕਾਸ਼ ਨੇ ਕਈ ਸਾਰੇ ਸਵਾਲ ਇਕੱਠੇ ਹੀ ਪੁੱਛ ਲਏ। ਨਹੀਂ ਆਕਾਸ਼, ਤੂੰ ਕਈ ਦਿਨਾਂ ਤੋਂ ਛੁੱਟੀ ਤੇ ਸੀ ਤੇ ਮੈਂ ਇੱਧਰੋਂ ਗੁਜ਼ਰ ਰਿਹਾ ਸੀ, ਸੋਚਿਆ ਤੈਨੂੰ ਮਿਲਦਾ ਜਾਵਾਂ। ਕੀ ਗੱਲ ਹੈ, ਕੁਝ ਪਰੇਸ਼ਾਨ ਦਿਖਾਈ ਦੇ ਰਿਹਾ? ਮੈਂ ਆਕਾਸ਼ ਦਾ ਚਿੰਤਿਤ ਚਿਹਰਾ ਦੇਖਦਿਆਂ ਪੁੱਛਿਆ। ਕੀ ਦੱਸਾਂ ਸਰ, ਧੀ ਦਾ ਵਿਆਹ ਕਰਨਾ, ਉਸੇ ਨੂੰ ਲੈ ਕੇ ਥੋੜ੍ਹਾ ਜਿਹਾ ਪਰੇਸ਼ਾਨ ਆ ਤੇ ਦੂਜਾ ਪਤਨੀ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ, ਜਿਸ ਨੇ ਮੇਰੇ ਲਈ ਹੋਰ ਤਣਾਅ ਪੈਦਾ ਕਰ ਦਿੱਤਾ। ਹੁਣ ਤੁਹਾਡੇ ਤੋਂ ਕੀ ਲੁਕਾਉਣਾ, ਡਾਕਟਰ ਕਹਿੰਦੇ ਹਨ ਮੇਰੀ ਪਤਨੀ ਡਿਪਰੈਸ਼ਨ ਤੋਂ ਪੀੜਤ ਹੈ। ਇਸ ਦੇ ਵਿਆਹ ਦੇ ਸਮੇਂ ਇਸ ਦੇ ਜੀਵਨ ਵਿੱਚ ਇੱਕ ਅਜਿਹੀ ਘਟਨਾ ਘਟੀ ਸੀ ਜਿਸ ਨੇ ਉਸ ਨੂੰ ਪ੍ਰਭਾਵਿਤ ਕੀਤਾ ਸੀ। ਉਦੋਂ ਤੋਂ ਹੀ ਉਸ ਦੇ ਅੰਦਰ ਉਦਾਸੀ, ਨਿਰਾਸ਼ਾ ਤੇ ਖੁਦ ਦੇ ਪ੍ਰਤੀ ਨਫ਼ਰਤ ਪੈਦਾ ਹੋ ਗਈ ਹੈ। ਆਕਾਸ਼ ਨੇ ਪੂਰਾ ਦੁੱਖ ਬਿਆਨ ਕਰਦਿਆਂ ਦੱਸਿਆ। ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਉਹਨਾਂ ਦੇ ਮਨ ਵਿੱਚ ਕੋਈ ਡੂੰਘੀ ਗੱਲ ਹੋਵੇ ਜਿਸ ਦੇ ਕਾਰਨ ਉਹਨਾਂ ਦੀ ਇਹੋ ਜਿਹੀ ਹਾਲਤ ਹੋ ਗਈ ਹੋਵੇ? ਮੈਂ ਕੁਝ ਹੋਰ ਜਾਣਨ ਦੀ ਇੱਛਾ ਵਿੱਚ ਸੀ। ਸਰ, ਉਸ ਦੀ ਮਾਨਸਿਕ ਸਥਿਤੀ ਦੇ ਲਈ ਜਿਹੜੀ ਘਟਨਾ ਘਟੀ ਹੈ ਉਸ ਨੂੰ ਤਾਂ ਮੈਂ ਨਹੀਂ ਜਾਣਦਾ, ਪਰ ਹੁਣ ਤੁਹਾਡੇ ਤੋਂ ਕੀ ਲੁਕਾਉਣਾ ਸਰ, ਗੱਲ ਇਹ ਹੈ ਕਿ ਜਦੋਂ ਇਸ ਦਾ ਵਿਆਹ ਹੋਇਆ। ਆਕਾਸ਼ ਇਸ ਤੋਂ ਅੱਗੇ ਕੁਝ ਕਹਿੰਦਾ, ਉਸ ਤੋਂ ਪਹਿਲਾਂ ਹੀ ਉਸ ਦੀ ਬੇਟੀ ਨੇ ਕਿਸੇ ਕੰਮ ਕਰਕੇ ਉਸ ਨੂੰ ਅੰਦਰ ਬੁਲਾ ਲਿਆ। ਸਰ, ਮੈਂ ਹੁਣੇ ਆਇਆ, ਉਦੋਂ ਤੱਕ ਤੁਸੀਂ ਇਹ ਐਲਬਮ ਦੇਖ ਲਵੋ। ਕੋਲ ਪਈ ਐਲਬਮ ਮੈਨੂੰ ਦੇ ਕੇ ਆਕਾਸ਼ ਅੰਦਰ ਚਲਾ ਗਿਆ। ਮੈਂ ਐਲਬਮ ਵਿਚਲੀਆਂ ਤਸਵੀਰਾਂ ਦੇਖਣ ਲੱਗਾ। ਪਹਿਲਾਂ ਵਾਲੀਆਂ ਕੁਝ ਤਸਵੀਰਾਂ ਆਕਾਸ਼ ਦੇ ਬਚਪਨ ਤੇ ਪਰਿਵਾਰ ਵਾਲਿਆਂ ਦੀਆਂ ਸੀ, ਬਾਅਦ ਦੀਆਂ ਕੁਝ ਤਸਵੀਰਾਂ ਆਕਾਸ਼ ਦੇ ਵਿਆਹ ਵਾਲੀਆਂ ਸਨ। ਮੈਨੂੰ ਉਹਨਾਂ ਤਸਵੀਰਾਂ ਵਿੱਚ ਕੁਝ ਥਾਵਾਂ ਪਤਾ ਨਹੀਂ ਕਿਉਂ ਜਾਣੀਆਂ ਪਹਿਚਾਣੀਆਂ ਜਿਹੀਆਂ ਲੱਗੀਆਂ। ਇੱਕ ਫੋਟੋ ਜਿਸ ਵਿੱਚ ਬਰਾਤ ਜਿਸ ਸਥਾਨ ਤੇ ਰੁਕੀ ਹੋਈ ਸੀ, ਉਸ ਨੂੰ ਦੇਖ ਕੇ ਲੱਗਿਆ ਕਿ ਮੈਂ ਪਹਿਲਾਂ ਉਸ ਸਥਾਨ ਤੇ ਜਾ ਚੁੱਕਿਆ ਜਾਂ ਉਸ ਜਗ੍ਹਾ ਨੂੰ ਜਾਣਦਾ। ਫਿਰ ਉਸ ਤੋਂ ਅਗਲੀ ਫੋਟੋ ਦੇਖ ਕੇ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਅਜਿਹੀ ਹੀ ਇੱਕ ਤਸਵੀਰ ਤਾਂ ਮੇਰੇ ਕੋਲ ਵੀ ਸੀ, ਜੋ ਅੱਜ ਵੀ ਮੇਰੇ ਕੋਲ ਸੀ। ਮੈਂ ਹਜੇ ਇਸੇ ਸੋਚ ਵਿੱਚ ਹੀ ਸੀ ਕਿ ਆਕਾਸ਼ ਵਾਪਸ ਆ ਗਿਆ ਤੇ ਚਾਹ ਪਾਣੀ ਦੇ ਲਈ ਬਾਰ-ਬਾਰ ਕਹਿਣ ਲੱਗਾ। ਮੈਂ ਗੱਲ ਦੁਬਾਰਾ ਸ਼ੁਰੂ ਕਰ ਦਿੱਤੀ, ਕਿਉਂਕਿ ਮੈਂ ਆਪਣੀ ਉਲਝਣ ਸੁਲਝਾਉਣਾ ਚਾਹੁੰਦਾ ਸੀ, ਜਿਸ ਦੇ ਲਈ ਗੱਲਬਾਤ ਅੱਗੇ ਤੋਰਨੀ ਜ਼ਰੂਰੀ ਸੀ। ਹਾਂ ਆਕਾਸ਼, ਤੂੰ ਦੱਸ ਰਿਹਾ ਸੀ ਕਿ ਵਿਆਹ। ਮੈਂ ਇੰਨਾ ਕਹਿ ਕੇ ਵਾਕ ਅਧੂਰਾ ਛੱਡ ਦਿੱਤਾ।
ਸਰ, ਮੇਰੀ ਪਤਨੀ ਦਾ ਰੋਗ ਉਸਦੇ ਵਿਆਹ ਦੇ ਕਰਕੇ ਹੀ ਪੈਦਾ ਹੋਇਆ। ਇਹੀ ਕਾਰਨ ਹੈ ਕਿ ਵਿਆਹ ਨਾਲ ਜੁੜੇ ਕਿਸੇ ਵੀ ਵਿਸ਼ੇ ਤੇ ਵਿਚਾਰ ਚਰਚਾ ਕਰਦਿਆਂ ਹੀ ਉਹ ਅਸਹਿਜ ਹੋ ਜਾਂਦੀ ਹੈ। ਜਾਣਦੇ ਹੋ ਇਸ ਵਾਰ ਕੀ ਹੋਇਆ? ਆਕਾਸ਼ ਦੀਆਂ ਗੱਲਾਂ ਨੇ ਮੇਰੀ ਉਤਸੁਕਤਾ ਹੋਰ ਵਧਾ ਦਿੱਤੀ ਸੀ। ਸਰ, ਮੇਰੀ ਧੀ ਪਰੀ ਦੇ ਵਿਆਹ ਦੀ ਗੱਲਬਾਤ ਚੱਲ ਰਹੀ ਹੈ, ਪਰ ਉਹ ਸਹੁਰੇ ਵਾਲੇ ਇੱਕ ਕਾਰ ਨੂੰ ਲੈ ਕੇ ਵਿਆਹ ਟਾਲ ਰਹੇ ਹਨ ਤੇ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਆ ਕਿ ਉਹਨਾਂ ਨੂੰ ਇੱਕ ਕਾਰ ਦੇ ਸਕਾਂ। ਤੇ ਜਿਸ ਦਿਨ ਤੋਂ ਮੇਰੀ ਪਤਨੀ ਕੰਚਨ ਨੇ ਇਹ ਗੱਲ ਸੁਣੀ ਆ, ਉਸੇ ਦਿਨ ਤੋਂ ਉਹ ਅਸਹਿਜ ਹੋ ਗਈ ਹੈ। ਬਸ ਇੱਕ ਹੀ ਗੱਲ ਉਸਦੇ ਦਿਲੋਂ ਦਿਮਾਗ ਤੇ ਘਰ ਕਰ ਗਈ ਹੈ। ਕਹਿੰਦੀ ਹੈ, ਜਿਵੇਂ ਮੇਰਾ ਵਿਆਹ ਟੁੱਟ ਗਿਆ ਸੀ, ਉਵੇਂ ਹੀ ਪਰੀ ਦੇ ਵਿਆਹ ਵਿੱਚ ਵੀ ਹੋਵੇਗਾ। ਆਕਾਸ਼ ਦੋਹਰੀ ਚਿੰਤਾ ਵਿੱਚ ਸੀ, ਬੇਟੀ ਲਈ ਦਾਜ ਨਾ ਦੇ ਸਕਣ ਤੇ ਪਤਨੀ ਦੀ ਵਿਗੜਦੀ ਸਿਹਤ। ਤੁਸੀਂ ਫਿਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਮੈਂ ਅਗਲਾ ਸਵਾਲ ਕੀਤਾ। ਸਮਝਾਉਣ ਨਾਲ ਸਮੱਸਿਆ ਸੁਲਝ ਜਾਂਦੀ ਤਾਂ ਫਿਰ ਗੱਲ ਹੀ ਕੀ ਸੀ? ਆਕਾਸ਼ ਵੀ ਬਿਲਕੁਲ ਨਿਰਾਸ਼ ਲੱਗ ਰਿਹਾ ਸੀ, ਜਿਵੇਂ ਉਸਨੇ ਹਰ ਕੋਸ਼ਿਸ਼ ਤੋਂ ਬਾਅਦ ਹਥਿਆਰ ਸੁੱਟ ਦਿੱਤੇ ਹੋਣ। ਨਹੀਂ ਆਕਾਸ਼, ਦੁਖੀ ਨਾ ਹੋ। ਦਫ਼ਤਰ ਦੇ ਕੰਮਾਂ ਦੀ ਵੀ ਬਿਲਕੁਲ ਚਿੰਤਾ ਨਾ ਕਰੀਂ। ਪਹਿਲਾਂ ਪਤਨੀ ਦੀ ਠੀਕ ਤਰ੍ਹਾਂ ਦੇਖਭਾਲ ਕਰ। ਮੈਨੂੰ ਆਪਣਾ ਵੱਡਾ ਭਰਾ ਸਮਝੀਂ। ਤੇਰਾ ਸਰ ਤਾਂ ਮੈਂ ਕੇਵਲ ਦਫ਼ਤਰ ਵਿੱਚ ਹੀ ਹਾਂ। ਮੈਂ ਆਕਾਸ਼ ਨੂੰ ਹੌਸਲਾ ਦਿੱਤਾ ਤੇ ਫਿਰ ਘਰੇ ਵਾਪਸ ਆ ਗਿਆ। ਘਰ ਵਾਪਸ ਆਇਆ ਤੇ ਦਿਲ ਵਿੱਚ ਇੱਕ ਬੇਚੈਨੀ ਜਿਹੀ ਸੀ। ਆਕਾਸ਼ ਦੇ ਵਿਆਹ ਦੀ ਜਗ੍ਹਾ ਵਾਲੀ ਫੋਟੋ ਨੇ ਮੇਰੇ ਅੰਦਰ ਉਥਲ-ਪੁਥਲ ਕਰ ਦਿੱਤੀ ਸੀ। ਮਨ ਵਿੱਚ ਪੈਦਾ ਹੋਈ ਸ਼ੱਕ ਦੀ ਪੁਸ਼ਟੀ ਕਰਨ ਦੇ ਲਈ ਮੈਂ ਆਪਣੀ ਐਲਬਮ ਵਿਚਲੀਆਂ ਪੁਰਾਣੀਆਂ ਤਸਵੀਰਾਂ ਨੂੰ ਦੇਖਿਆ, ਜੋ ਮੇਰੇ ਦੁਖੀ ਗ੍ਰਹਿਸਥ ਜੀਵਨ ਦੇ ਸ਼ੁਰੂਆਤ ਤੇ ਅੰਤ ਦੀਆਂ ਮੂਕ ਦਰਸ਼ਕ ਸਨ। ਤੇ ਮੇਰਾ ਸ਼ੱਕ ਸੱਚ ਵਿੱਚ ਬਦਲ ਗਿਆ, ਕਿਉਂਕਿ ਆਕਾਸ਼ ਦੇ ਵਿਆਹ ਦੀਆਂ ਤਸਵੀਰਾਂ ਠੀਕ ਉਸੇ ਸਥਾਨ ਦੀਆਂ ਹੀ ਸਨ ਜਿੱਥੇ ਕਈ ਸਾਲ ਪਹਿਲਾਂ ਮੈਂ ਵੀ ਬਰਾਤ ਲੈ ਕੇ ਗਿਆ ਸੀ। ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਮੈਂ ਉਹਨਾਂ ਤਸਵੀਰਾਂ ਵਿੱਚ ਡੁੱਬਦਾ ਚਲਿਆ ਗਿਆ ਤੇ ਮੇਰੇ ਸਾਹਮਣੇ ਅੱਜ ਤੋਂ ਚੌਵੀ ਸਾਲ ਪੁਰਾਣਾ ਦ੍ਰਿਸ਼ ਜਿਵੇਂ ਦੁਬਾਰਾ ਜੀਵਿਤ ਹੋ ਗਿਆ ਸੀ। ਉਸ ਸਮੇਂ ਫੇਰਿਆਂ ਦੇ ਲਈ ਮੈਂ ਪੀੜ੍ਹੇ ਤੇ ਬੈਠਾ ਸੀ। ਪੰਡਤ ਜੀ ਮੰਤਰਾਂ ਦਾ ਉਚਾਰਨ ਕਰ ਰਹੇ ਸਨ। ਰਾਤ ਦਸ ਵਜੇ ਵਿਆਹ ਦੇ ਪ੍ਰੋਗਰਾਮਾਂ ਦੇ ਲਈ ਦੋਨਾਂ ਪਾਸਿਆਂ ਦੇ ਰਿਸ਼ਤੇਦਾਰ ਇਕੱਠੇ ਹੋਏ ਸਨ। ਜਦੋਂ ਕੰਨਿਆਦਾਨ ਦੇ ਲਈ ਕੰਨਿਆ ਨੂੰ ਬੁਲਾਉਣ ਦੀ ਗੱਲ ਹੋਈ ਤਾਂ ਇੱਕਦਮ ਮੇਰੇ ਫੁੱਫੜ ਜੀ ਨੇ ਮੇਰੇ ਪਾਪਾ ਜੀ ਦੇ ਕੰਨ ਵਿੱਚ ਕੁਝ ਕਿਹਾ ਤੇ ਪਾਪਾ ਜੀ ਨੇ ਪ੍ਰੋਗਰਾਮ ਨੂੰ ਉੱਥੇ ਹੀ ਰੋਕ ਦਿੱਤਾ। ਕੁੜੀ ਦੇ ਬਾਪ ਨੂੰ ਇੱਕ ਸਾਈਡ ਤੇ ਲਿਜਾ ਕੇ ਕਹਿਣ ਲੱਗੇ, ਭਾਈ ਸਾਹਿਬ, ਵਿਆਹ ਤੋਂ ਪਹਿਲਾਂ ਹੀ ਤੈਅ ਹੋ ਗਿਆ ਸੀ ਕਿ ਮੋਟਰਸਾਈਕਲ ਵੀ ਵਿਆਹ ਵਿੱਚ ਦਿੱਤਾ ਜਾਵੇਗਾ, ਪਰ ਲੱਗਦਾ ਕਿ ਤੁਸੀਂ ਇਹ ਗੱਲ ਭੁੱਲ ਗਏ ਹੋ ਤੇ ਮੈਂ ਸੋਚਿਆ ਕਿ ਤੁਹਾਨੂੰ ਵਿਆਹ ਤੋਂ ਪਹਿਲਾਂ ਹੀ ਯਾਦ ਕਰਵਾ ਦੇਵਾਂ।
ਮੇਰੇ ਪਾਪਾ ਨੇ ਬੜੀ ਬੇਸ਼ਰਮੀ ਤੇ ਲਾਲਚ ਦੋਨੋਂ ਇਕੱਠੇ ਹੀ ਪ੍ਰਗਟ ਕਰ ਦਿੱਤੇ ਸੀ। ਲੜਕੀ ਦੇ ਬਾਪ ਨੇ ਕਿਹਾ ਸੀ ਕਿ ਭਾਈ ਸਾਹਿਬ, ਹਾਲਾਤਾਂ ਦੇ ਕਾਰਨ ਮੈਂ ਹਜੇ ਕੁਝ ਕਰ ਨਹੀਂ ਸਕਿਆ। ਮੇਰੀ ਪੂਰੀ ਕੋਸ਼ਿਸ਼ ਸੀ ਕਿ ਤੁਹਾਡੀ ਮੰਗ ਨੂੰ ਸਮੇਂ ਸਿਰ ਪੂਰਾ ਕੀਤਾ ਜਾਵੇ, ਪਰ ਮੈਂ ਮੁੱਕਰ ਨਹੀਂ ਰਿਹਾ। ਵਚਨ ਦਿੱਤਾ ਤਾਂ ਪੂਰਾ ਵੀ ਜ਼ਰੂਰ ਕਰਾਂਗਾ। ਮੇਰਾ ਵਿਸ਼ਵਾਸ ਕਰੋ, ਉਹ ਮੋਟਰਸਾਈਕਲ ਮੈਂ ਜ਼ਰੂਰ ਦੇਵਾਂਗਾ। ਲੜਕੀ ਦੇ ਬਾਪ ਨੇ ਬਹੁਤ ਹੀ ਤਰਸਯੋਗ ਹਾਲਤ ਵਿੱਚ ਮੇਰੇ ਪਾਪਾ ਜੀ ਨੂੰ ਕਿਹਾ ਸੀ, ਪਰ ਮੇਰੇ ਪਾਪਾ ਜੀ ਆਪਣੀ ਹੀ ਜਿੱਦ ਤੇ ਅੜੇ ਰਹੇ। ਗੱਲ ਵੱਧਦੀ ਗਈ। ਸਾਰੇ ਰਿਸ਼ਤੇਦਾਰ ਕੁਸਰ-ਮੁਸਰ ਕਰਨ ਲੱਗੇ। ਮੈਨੂੰ ਹੁਕਮ ਹੋਇਆ ਕਿ ਵਿਆਹ ਦੀਆਂ ਰਸਮਾਂ ਤੋਂ ਉੱਠ ਕੇ ਖੜਾ ਹੋ ਜਾ ਤੇ ਬਾਹਰ ਆ ਜਾ। ਮੈਂ ਥੋੜਾ ਜਿਹਾ ਹਿਚਕਚਾਇਆ। ਮੈਨੂੰ ਆਪਣੀ ਬੇਇੱਜ਼ਤੀ ਵੀ ਮਹਿਸੂਸ ਹੋਈ। ਕੁਝ ਕਹਿਣਾ ਚਾਹਿਆ, ਪਰ ਪਤਾ ਨਹੀਂ ਕਿਉਂ ਜ਼ਬਾਨ ਨੇ ਸਾਥ ਹੀ ਨਾ ਦਿੱਤਾ। ਪਾਪਾ ਜੀ ਨੇ ਤਾਂ ਜਿਵੇਂ ਸ਼ੈਤਾਨ ਦਾ ਰੂਪ ਧਾਰਨ ਕਰ ਲਿਆ ਸੀ ਤੇ ਮੈਂ ਇੱਕ ਬੱਚੇ ਵਾਂਗ ਸਹਿਮ ਗਿਆ। ਉਹਨਾਂ ਦਾ ਰੋਹਬ ਹੀ ਇੰਨਾ ਸੀ ਕਿ ਮੈਂ ਬਿਨਾਂ ਕੁਝ ਕਹੇ ਉੱਥੋਂ ਉੱਠ ਕੇ ਬਾਹਰ ਆ ਗਿਆ। ਇੱਕ ਵਾਰ ਫਿਰ ਸਲਾਹ ਮਸ਼ਵਰਾ ਹੋਇਆ। ਕਾਫੀ ਯਤਨ ਹੋਏ। ਰਿਸ਼ਤੇਦਾਰਾਂ ਨੂੰ ਵਿੱਚ ਪਾ ਕੇ ਮਾਮਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਭ ਬੇਕਾਰ। ਪਾਪਾ ਜੀ ਨੇ ਹੁਕਮ ਦਿੱਤਾ ਕਿ ਬਰਾਤ ਵਾਪਸ ਜਾਵੇਗੀ। ਉਹਨਾਂ ਦੇ ਇਸ ਫੈਸਲੇ ਦੇ ਪ੍ਰਤੀ ਮੈਂ ਪਤਾ ਨਹੀਂ ਕਿਉਂ ਕੋਈ ਵੀ ਵਿਰੋਧ ਜ਼ਾਹਰ ਨਾ ਕਰ ਸਕਿਆ। ਬਰਾਤੀਆਂ ਨੇ ਖਾਣਾ ਵਿੱਚ ਹੀ ਛੱਡ ਦਿੱਤਾ। ਤੰਬੂ ਕਨਾਤਾਂ ਪੱਟੇ ਜਾਣ ਲੱਗੇ। ਬੈਂਡ ਵਾਲੇ ਸਹਿਮ ਕੇ ਢੋਲ ਨਗਾੜੇ ਸਮੇਟਣ ਲੱਗੇ। ਲੋਕ ਆਪਣੇ ਆਪਣੇ ਸਮਾਨ ਸਮੇਤ ਉੱਥੋਂ ਜਾਣੇ ਸ਼ੁਰੂ ਹੋ ਗਏ ਤੇ ਮਿੰਟੋ ਮਿੰਟੀ ਸਾਰਾ ਹੀ ਦ੍ਰਿਸ਼ ਪੂਰੀ ਤਰ੍ਹਾਂ ਬਦਲ ਗਿਆ। ਕਿੱਥੇ ਕੁਝ ਸਮਾਂ ਪਹਿਲਾਂ ਖੁਸ਼ੀਆਂ ਦੇ ਗੀਤ, ਨੱਚਣਾ, ਗਾਉਣਾ, ਖਾਣਾ ਪੀਣਾ ਤੇ ਕਿੱਥੇ ਮਿੰਟਾਂ ਵਿੱਚ ਹੀ ਹਾਹਾਕਾਰ। ਲੜਕੀ ਦੇ ਪਿਤਾ ਜੀ ਕਦੇ ਮੇਰੇ ਪੈਰਾਂ ਵਿੱਚ ਤਾਂ ਕਦੇ ਪਾਪਾ ਜੀ ਦੇ ਪੈਰਾਂ ਵਿੱਚ ਆਪਣਾ ਮੱਥਾ ਰਗੜਦੇ ਰਹੇ, ਪਰ ਕੋਈ ਵੀ ਹੱਲ ਨਾ ਨਿਕਲਿਆ। ਮੈਨੂੰ ਕਹਿਣ ਲੱਗੇ, ਬੇਟਾ ਤੂੰ ਤਾਂ ਪੜ੍ਹਿਆ ਲਿਖਿਆ ਏਂ, ਤੂੰ ਹੀ ਸਮਝਾ ਨਾ ਆਪਣੇ ਪਾਪਾ ਜੀ ਨੂੰ। ਮੈਂ ਆਪਣਾ ਵਚਨ ਜ਼ਰੂਰ ਪੂਰਾ ਕਰੂੰਗਾ, ਮੈਂ ਮੁੱਕਰਦਾ ਨਹੀਂ, ਪਰ ਥੋੜਾ ਜਿਹਾ ਸਮਾਂ ਤਾਂ ਦਿਓ। ਬੇਟਾ ਮੇਰੀ ਇੱਜ਼ਤ ਤੇ ਮੇਰੀ ਬੇਟੀ ਦੇ ਜੀਵਨ ਨੂੰ ਇਸ ਤਰ੍ਹਾਂ ਬੇਇੱਜ਼ਤ ਹੋਣ ਤੋਂ ਤੇ ਬਦਨਾਮ ਹੋਣ ਤੋਂ ਬਚਾ ਲੈ। ਅਸੀਂ ਸਮਾਜ ਵਿੱਚ ਕੀ ਮੂੰਹ ਲੈ ਕੇ ਜਾਵਾਂਗੇ? ਕਿਸ ਕਿਸ ਨੂੰ ਸਫਾਈਆਂ ਦੇਵਾਂਗੇ ਕਿ ਇਹ ਰਿਸ਼ਤਾ ਕਿਉਂ ਟੁੱਟ ਗਿਆ? ਅਸੀਂ ਤਾਂ ਜਿਉਂਦੇ ਜੀ ਮਰ ਜਾਵਾਂਗੇ ਬੇਟਾ। ਤੇ ਮੇਰੀ ਧੀ, ਉਸ ਦਾ ਤਾਂ ਇਸ ਵਿੱਚ ਕੋਈ ਕਸੂਰ ਨਹੀਂ। ਲੜਕੀ ਦੇ ਬਾਪ ਦੇ ਬੋਲ ਦਿਲ ਚੀਰਵੇਂ ਸਨ, ਪਰ ਮੇਰੇ ਪੱਥਰ ਦਿਲ ਬਾਪ ਦੇ ਅਸਰ ਨਾ ਕਰ ਸਕੇ।
ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦਾ, ਮੇਰੇ ਪਾਪਾ ਜੀ ਨੇ ਪੂਰਾ ਗੁੱਸੇ ਵਾਲਾ ਲਾਲ ਮੂੰਹ ਬਣਾਉਂਦਿਆਂ ਹੋਇਆਂ ਮੈਨੂੰ ਟੋਕਿਆ ਤੇ ਜਿਵੇਂ ਆਖਰੀ ਫੈਸਲਾ ਮੇਰੇ ਤੇ ਸਿੱਟ ਦਿੱਤਾ ਹੋਵੇ ਕਿ ਤੈਅ ਕਰ ਲੈ ਕਿ ਕਿਸ ਦੀ ਇੱਜ਼ਤ ਰੱਖਣੀ ਆ, ਆਪਣੇ ਬਾਪ ਦੀ ਜਾਂ ਉਸ ਦੀ ਜੋ ਅਜੇ ਤੱਕ ਤੇਰਾ ਕੁਝ ਬਣਿਆ ਨਹੀਂ। ਮੈਂ ਆਪਣੇ ਬਾਪ ਦੇ ਖਿਲਾਫ ਜਾਣ ਦਾ ਹੀਆ ਕਦੇ ਨਹੀਂ ਸੀ ਕਰ ਸਕਿਆ। ਉਹ ਕਹਿਣ ਲੱਗੇ, ਮੇਰਾ ਮਾਨ ਸਨਮਾਨ ਰੱਖਣਾ ਚਾਹੁੰਦਾ ਤਾਂ ਜਾ ਕੇ ਕਾਰ ਵਿੱਚ ਬੈਠ ਜਾ। ਮੈਂ ਜਿਵੇਂ ਚਾਬੀ ਨਾਲ ਖੇਡਣ ਵਾਲਾ ਖਿਡੌਣਾ ਬਣ ਗਿਆ ਤੇ ਚੁੱਪਚਾਪ ਜਾ ਕੇ ਕਾਰ ਵਿੱਚ ਬੈਠ ਗਿਆ। ਰਾਤ ਨੂੰ ਹੀ ਬਰਾਤ ਵਾਪਸ ਲੈ ਕੇ ਪਾਪਾ ਜੀ ਇਸ ਤਰ੍ਹਾਂ ਵਾਪਸ ਜਾ ਰਹੇ ਸੀ ਜਿਵੇਂ ਕੋਈ ਮਹਾਨ ਸ਼ਾਸਕ ਕਿਸੇ ਛੋਟੇ ਜਿਹੇ ਰਾਜ ਨੂੰ ਦਰੜ ਕੇ ਤੇ ਜਿੱਤ ਕੇ ਵਾਪਸ ਜਾ ਰਿਹਾ ਹੋਵੇ। ਵਾਪਸੀ ਦੀ ਯਾਤਰਾ ਮੈਂ ਬਹੁਤ ਹੀ ਮਾਨਸਿਕ ਪੀੜਾ ਝੱਲਦਿਆਂ ਹੋਇਆਂ ਪੂਰੀ ਕੀਤੀ। ਕੀ ਹੋਵੇਗਾ ਉਸ ਕੁੜੀ ਦਾ? ਕੌਣ ਉਸ ਨਾਲ ਵਿਆਹ ਕਰੇਗਾ? ਮੈਂ ਆਪਣੇ ਪਾਪਾ ਜੀ ਦੇ ਇਸ ਅਣਮਨੁੱਖੀ ਫੈਸਲੇ ਦਾ ਵਿਰੋਧ ਕਿਉਂ ਨਹੀਂ ਕਰ ਸਕਿਆ? ਮਨ ਵਿੱਚ ਵਿਚਾਰਾਂ ਦਾ ਜਵਾਰ ਪਾਟਾ ਚੱਲ ਰਿਹਾ ਸੀ। ਮੇਰੀ ਕਲਪਨਾ ਵਿੱਚ ਆਪਣੇ ਵਿਆਹ ਦੀ ਤਰਾਸਦੀ ਦਾ ਇੱਕ ਇੱਕ ਦ੍ਰਿਸ਼ ਵਾਰ-ਵਾਰ ਘੁੰਮਦਾ ਰਿਹਾ। ਸੋਚਦਾ ਸੀ ਕਿ ਉਸ ਘਰ ਦੇ ਲੋਕਾਂ ਤੇ ਕੀ ਬੀਤ ਰਹੀ ਹੋਵੇਗੀ। ਮੇਰੇ ਪਾਪਾ ਜੀ ਦੇ ਹੰਕਾਰ ਨੇ ਉਸ ਪਰਿਵਾਰ ਨੂੰ ਇਸ ਤਰ੍ਹਾਂ ਅਪਮਾਨਿਤ ਕੀਤਾ ਕਿ ਨਿਰਜੀਵ ਮੋਟਰਸਾਈਕਲ ਦੀ ਮੰਗ ਨੂੰ ਮਨਵਾਉਣ ਦੇ ਯਤਨ ਵਿੱਚ ਇੱਕ ਜੀਵਤ ਨਾਰੀ ਦੀ ਮੰਗ ਸੁੰਨੀ ਹੀ ਛੱਡ ਦਿੱਤੀ। ਕੀ ਬੀਤ ਰਹੀ ਹੋਵੇਗੀ ਉਸ ਔਰਤ ਤੇ? ਕਿਤੇ ਉਹ ਇਸ ਸਭ ਵਿੱਚ ਆਤਮ ਹੱਤਿਆ ਨਾ ਕਰ ਬੈਠੇ। ਇਹ ਵਿਚਾਰ ਮੇਰੇ ਮਨ ਵਿੱਚ ਆਉਂਦੇ ਤੇ ਮੈਨੂੰ ਕੰਬਣੀ ਜਿਹੀ ਛਿੜ ਜਾਂਦੀ। ਇੱਕ ਵਾਰ ਸੋਚਿਆ ਵੀ ਕਿ ਮੈਂ ਇਕੱਲਾ ਹੀ ਜਾਵਾਂ ਤੇ ਉਸ ਨੂੰ ਆਪਣੀ ਪਤਨੀ ਬਣਾ ਕੇ ਲੈ ਆਵਾਂ, ਪਰ ਪਰ ਅੰਦਰਲੇ ਮਨ ਨੇ ਟੋਕਿਆ ਕਿ ਲੋਕ ਕੀ ਕਹਿਣਗੇ? ਬਾਪ ਦਾ ਇਹੋ ਜਿਹਾ ਇੱਜ਼ਤਮਾਨ ਕਿ ਪੁੱਤ ਦੀ ਬਰਾਤ ਵਾਪਸ ਲੈ ਆਇਆ ਤੇ ਦੂਜੇ ਪਾਸੇ ਉਹੀ ਪੁੱਤ ਹੁਣ ਵਿਆਹ ਕਰਨ ਆਇਆ। ਇਹ ਤਾਂ ਥੁੱਕ ਕੇ ਚੱਟਣ ਵਾਲੀ ਗੱਲ ਹੋ ਗਈ। ਪਰ ਦੂਜੇ ਪਾਸੇ ਮਨ ਇਹ ਵੀ ਕਹਿੰਦਾ ਕਿ ਕਿਤੇ ਕੁੜੀ ਵਾਲੇ ਪਾਸੇ ਦੇ ਲੋਕਾਂ ਨੇ ਮੈਨੂੰ ਅਪਮਾਨਿਤ ਕਰਕੇ ਵਾਪਸ ਭੇਜ ਦਿੱਤਾ ਤਾਂ, ਕਿਉਂਕਿ ਜੇ ਇਸ ਤਰ੍ਹਾਂ ਹੀ ਕਰਨਾ ਸੀ ਤਾਂ ਉਸੇ ਸਮੇਂ ਕੀਤਾ ਜਾਣਾ ਚਾਹੀਦਾ ਸੀ। ਹੁਣ ਤਾਂ ਬਹੁਤ ਦੇਰ ਕਰ ਦਿੱਤੀ ਸੀ ਮੈਂ। ਕਾਸ਼ ਮੈਂ ਉਦੋਂ ਹੀ ਥੋੜ੍ਹੀ ਹਿੰਮਤ ਦਿਖਾਈ ਹੁੰਦੀ। ਮੈਂ ਉਸ ਰਾਤ ਖਾਣਾ ਵੀ ਨਹੀਂ ਖਾਧਾ। ਮੇਰੇ ਮਨ ਦੀ ਇਹ ਦਸ਼ਾ ਜਿਵੇਂ ਮੈਨੂੰ ਪਾਗਲ ਕਰੀ ਜਾ ਰਹੀ ਸੀ। ਅਗਲੇ ਦਿਨ ਹੀ ਵਾਪਸ ਨੌਕਰੀ ਤੇ ਜਾਣ ਦਾ ਫੈਸਲਾ ਕਰ ਲਿਆ। ਜਾਂਦੇ ਸਮੇਂ ਪਾਪਾ ਜੀ ਨੇ ਕਿਹਾ, ਠੀਕ ਹੈ, ਜਾ ਬੇਟਾ, ਤੇ ਹਾਂ, ਨਿਰਾਸ਼ ਨਹੀਂ ਹੋਣਾ, ਚੰਗੇ ਰਿਸ਼ਤੇ ਆਉਣਗੇ। ਸ਼ੁਕਰ ਹੈ ਉਹਨਾਂ ਕੰਗਾਲਾਂ ਤੋਂ ਤਾਂ ਮੁਕਤੀ ਮਿਲੀ। ਪਾਪਾ ਜੀ ਨੇ ਇਹ ਸ਼ਬਦ ਬੜੀ ਆਸਾਨੀ ਨਾਲ ਮੈਨੂੰ ਤਸੱਲੀ ਦੇਣ ਲਈ ਕਹਿ ਤਾਂ ਦਿੱਤੇ ਸੀ, ਪਰ ਇਹ ਚੀਸ ਮੇਰੇ ਧੁਰ ਅੰਦਰ ਤੱਕ ਘਰ ਕਰ ਗਈ ਸੀ।
ਵਾਪਸ ਆਉਣ ਤੇ ਨੌਕਰੀ ਫਿਰ ਸ਼ੁਰੂ ਹੋ ਗਈ। ਜਦੋਂ ਤੱਕ ਦਫ਼ਤਰ ਵਿੱਚ ਰਹਿੰਦਾ, ਮਨ ਕੰਮ ਵਿੱਚ ਉਲਝਿਆ ਰਹਿੰਦਾ, ਪਰ ਘਰ ਵਾਪਸ ਆਉਂਦਿਆਂ ਹੀ ਇੱਕ ਗੁਨਾਹ ਦਾ ਬੋਝ ਮੇਰੇ ਮਨ ਤੇ ਹਾਵੀ ਹੋ ਜਾਂਦਾ। ਉਸ ਕੁੜੀ ਦੀ ਹੋਈ ਬੇਇੱਜ਼ਤੀ ਤੇ ਗੁਨਾਹ ਦੇ ਲਈ ਮੈਂ ਖੁਦ ਨੂੰ ਦੋਸ਼ੀ ਮੰਨਣ ਲੱਗਾ ਸੀ। ਪਤਾ ਨਹੀਂ ਇਹ ਬੋਝ ਮੈਂ ਕਦ ਤੱਕ ਢੋਂਦਾ ਰਹਿਣਾ ਸੀ, ਸ਼ਾਇਦ ਸਾਰੀ ਉਮਰ ਹੀ। ਇਸੇ ਮਨੋਦਸ਼ਾ ਵਿੱਚ ਕਰੀਬ ਇੱਕ ਮਹੀਨੇ ਬਾਅਦ ਹੀ ਪਾਪਾ ਜੀ ਦੀ ਇੱਕ ਚਿੱਠੀ ਆਈ। ਪਿਆਰੇ ਗੌਰਵ, ਪੰਦਰਾਂ ਦਿਨਾਂ ਦੀ ਛੁੱਟੀ ਲੈ ਕੇ ਆ ਜਾ। ਤੇਰਾ ਵਿਆਹ ਕਰੀਬ-ਕਰੀਬ ਪੱਕਾ ਹੀ ਆ। ਲੈਣ ਦੇਣ ਵੀ ਵਿਆਹ ਤੋਂ ਪਹਿਲਾਂ ਹੀ ਹੋ ਜਾਵੇਗਾ। ਬਸ ਇੱਕ ਵਾਰ ਆ ਕੇ ਤੂੰ ਕੁੜੀ ਨੂੰ ਦੇਖ ਲੈ। ਜਲਦੀ ਹੀ ਆ ਜਾ, ਤੇਰੇ ਪਾਪਾ ਜੀ। ਉਸ ਚਿੱਠੀ ਨੇ ਮੇਰੇ ਸੁਲਗਦੇ ਹੋਏ ਜੀਵਨ ਵਿੱਚ ਤੇਲ ਪਾਉਣ ਦਾ ਕੰਮ ਕੀਤਾ। ਇੱਕਦਮ ਮੇਰੇ ਅੰਦਰ ਵਿਦਰੋਹੀ ਮਰਦ ਪੈਦਾ ਹੋ ਗਿਆ ਤੇ ਖੂਬ ਸੋਚ ਸਮਝ ਕੇ ਮੈਂ ਪਾਪਾ ਜੀ ਨੂੰ ਉਸੇ ਪ੍ਰਤੀਰੋਧ ਦਾ ਇੱਕ ਖੱਤ ਲਿਖਿਆ। ਪਾਪਾ ਜੀ, ਇਸ ਭ੍ਰਿਸ਼ਟ ਸਮਾਜਿਕ ਪਰੰਪਰਾਵਾਂ ਤੇ ਕੁਰੀਤੀਆਂ ਦੇ ਕਾਰਨ ਵਿਆਹ ਦਾ ਜੋ ਦੁਖਦਾਈ ਅਨੁਭਵ ਮੈਨੂੰ ਹੋਇਆ, ਉਸ ਦੀ ਯਾਦ ਮੇਰੇ ਜੀਵਨ ਨਾਲ ਸਦਾ ਜੁੜੀ ਰਹੇਗੀ। ਪਤਾ ਨਹੀਂ ਉਸ ਨਿਰਦੋਸ਼ ਕੁੜੀ ਦਾ ਕੀ ਹੋਇਆ ਹੋਵੇਗਾ। ਮੇਰੇ ਦੱਬੇ ਹੋਏ ਵਿਅਕਤੀਤਵ ਨੇ ਇੱਕ ਔਰਤ ਦਾ ਸੰਪੂਰਨ ਜੀਵਨ ਨਸ਼ਟ ਕਰ ਦਿੱਤਾ ਤੇ ਮੈਂ ਤੁਹਾਨੂੰ ਇਹ ਤੱਕ ਨਾ ਕਹਿ ਸਕਿਆ ਕਿ ਮੋਟਰਸਾਈਕਲ ਤੋਂ ਜ਼ਿਆਦਾ ਮਹੱਤਵ ਮਨੁੱਖੀ ਕਦਰਾਂ ਕੀਮਤਾਂ ਦਾ ਹੁੰਦਾ। ਇਸ ਲਈ ਹੁਣ ਇਹ ਮੇਰਾ ਪਛਤਾਵਾ ਹੀ ਸਮਝੋ ਕਿ ਮੈਂ ਪੂਰਾ ਜੀਵਨ ਵਿਆਹ ਨਾ ਕਰਾਉਣ ਦਾ ਪੱਕਾ ਇਰਾਦਾ ਕਰ ਲਿਆ। ਉਮੀਦ ਹੈ ਮੇਰੇ ਇਸ ਫੈਸਲੇ ਦੇ ਲਈ ਤੁਸੀਂ ਮੈਨੂੰ ਮਾਫ ਕਰੋਗੇ ਤੇ ਵਿਆਹ ਦੇ ਲਈ ਦੁਬਾਰਾ ਮਜਬੂਰ ਨਹੀਂ ਕਰੋਗੇ। ਪਰ ਪਰਿਵਾਰ ਦੇ ਪ੍ਰਤੀ ਆਪਣੇ ਫਰਜ਼ਾਂ ਨੂੰ ਮੈਂ ਪੂਰਾ ਜੀਵਨ ਨਿਭਾਉਂਦਾ ਰਹੂੰਗਾ। ਤੁਹਾਡਾ ਆਗਿਆਕਾਰੀ ਬੇਟਾ ਗੌਰਵ। ਚਿੱਠੀ ਦਾ ਜਵਾਬ ਨਿਸ਼ਚਿਤ ਹੀ ਸੀ ਕਿ ਮੇਰੇ ਪੱਖ ਵਿੱਚ ਨਹੀਂ ਹੋਵੇਗਾ। ਪਾਪਾ ਜੀ ਤੇ ਮੰਮੀ ਮੈਨੂੰ ਸਮਝਾ ਸਮਝਾ ਕੇ, ਮੇਰੀਆਂ ਮਿੰਨਤਾਂ ਕਰ ਕਰਕੇ ਹਾਰ ਗਏ, ਪਰ ਮੇਰਾ ਫੈਸਲਾ ਅਟਲ ਰਿਹਾ ਤੇ ਮੈਂ ਵਿਆਹ ਨਾ ਕਰਾਇਆ। ਹੁਣ ਤਾਂ ਬਸ ਇਕਾਂਤ ਜੀਵਨ ਹੀ ਨਾਲ ਰਹਿ ਗਿਆ ਤੇ ਰਹਿ ਗਈਆਂ ਹਨ ਇਹ ਤਸਵੀਰਾਂ ਜੋ ਮੇਰੇ ਅਤੀਤ ਦੇ ਉਹਨਾਂ ਖੁਸ਼ੀ ਭਰੇ ਪਲਾਂ ਦੀਆਂ ਮੁੱਖ ਗਵਾਹ ਹਨ, ਜਿਨ੍ਹਾਂ ਪਲਾਂ ਨੂੰ ਮੇਰੇ ਦੱਬੇਪਨ ਨੇ ਕੇਵਲ ਇੱਕ ਯਾਦਗਾਰ ਬਣਾ ਕੇ ਛੱਡ ਦਿੱਤਾ। ਅਜਿਹੀਆਂ ਹੀ ਤਸਵੀਰਾਂ ਆਕਾਸ਼ ਦੀ ਐਲਬਮ ਵਿੱਚ ਦੇਖ ਕੇ ਮੇਰਾ ਹੈਰਾਨ ਹੋਣਾ ਸੁਭਾਵਿਕ ਸੀ। ਦੋ ਦਿਨਾਂ ਬਾਅਦ ਆਕਾਸ਼ ਦਫ਼ਤਰ ਆਇਆ। ਮੈਂ ਆਪਣੀ ਉਤਸੁਕਤਾ ਨੂੰ ਸ਼ਾਂਤ ਕਰਨ ਦੇ ਲਈ ਤੇ ਉਹਨਾਂ ਤਸਵੀਰਾਂ ਦੀ ਸੱਚਾਈ ਜਾਣਨ ਲਈ ਉਸ ਨੂੰ ਕਿਸੇ ਬਹਾਨੇ ਆਪਣੇ ਘਰ ਬੁਲਾਇਆ ਤੇ ਆਪਣੀ ਐਲਬਮ ਦੀਆਂ ਉਹੀ ਤਸਵੀਰਾਂ ਦਿਖਾਈਆਂ ਜੋ ਆਕਾਸ਼ ਦੇ ਕੋਲ ਸਨ। ਉਹ ਵੀ ਹੈਰਾਨ ਰਹਿ ਗਿਆ ਤੇ ਉਸ ਦਾ ਪੁੱਛਣਾ ਵੀ ਸੁਭਾਵਿਕ ਸੀ ਕਿ ਤੁਹਾਡੇ ਕੋਲੇ ਫੋਟੋਆਂ ਕਿੱਥੋਂ ਆਈਆਂ ਸਰ? ਇਹੀ ਪ੍ਰਸ਼ਨ ਤਾਂ ਮੈਂ ਪੁੱਛਣ ਵਾਲਾ ਸੀ। ਮੈਂ ਉਸ ਦੇ ਪ੍ਰਸ਼ਨ ਦੇ ਉੱਤਰ ਵਿੱਚ ਆਪਣਾ ਸਵਾਲ ਦਾਗ ਦਿੱਤਾ ਸੀ। ਉਸਨੇ ਜਵਾਬ ਵਿੱਚ ਕਿਹਾ, ਸਰ ਮੇਰਾ ਤਾਂ ਉੱਥੇ ਵਿਆਹ ਹੋਇਆ, ਪਰ ਤੁਹਾਡੀ ਫੋਟੋ ਉਸੇ ਥਾਂ ਤੇ, ਉਹ ਵੀ ਵਿਆਹ ਦੇ ਪ੍ਰੋਗਰਾਮ ਦੀ। ਕਿਤੇ ਤੁਸੀਂ ਉਹੀ ਵਿਅਕਤੀ ਤਾਂ ਨਹੀਂ ਜੋ ਮੋਟਰਸਾਈਕਲ ਨਾ ਮਿਲਣ ਤੇ ਕੁੜੀ ਨੂੰ ਅਣਵਿਆਹਿਆ ਛੱਡ ਕੇ ਭੱਜ ਗਏ ਸੀ?
ਉਸ ਦਾ ਹੈਰਾਨ ਹੋਣਾ ਸੁਭਾਵਿਕ ਸੀ ਤੇ ਮੈਂ ਉਸ ਨਾਲ ਨਜ਼ਰਾਂ ਨਹੀਂ ਮਿਲਾ ਸਕਿਆ। ਮੈਂ ਆਪਣੇ ਪੈਰਾਂ ਨੂੰ ਧਰਤੀ ਤੇ ਘਸਾਉਂਦੇ ਹੋਏ ਨੀਵੀਆਂ ਨਜ਼ਰਾਂ ਨਾਲ ਉਸ ਨੂੰ ਜਵਾਬ ਦਿੱਤਾ, ਹਾਂ ਆਕਾਸ਼, ਮੈਂ ਉਹੀ ਕਾਇਰ ਇਨਸਾਨ ਹਾਂ ਜੋ ਉਸ ਸਮੇਂ ਆਪਣੇ ਪਿਤਾ ਦੇ ਅਣਮਨੁੱਖੀ ਫੈਸਲੇ ਦਾ ਵਿਰੋਧ ਨਾ ਕਰ ਸਕਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਪਛਤਾਵੇ ਦੀ ਅੱਗ ਵਿੱਚ ਝੁਲਸ ਰਿਹਾ ਹਾਂ। ਕੇਵਲ ਇੰਨਾ ਹੀ ਕਰ ਸਕਿਆ ਕਿ ਪੂਰਾ ਜੀਵਨ ਵਿਆਹ ਨਾ ਕਰਾਉਣ ਦਾ ਫੈਸਲਾ ਕਰ ਲਿਆ। ਇੰਨਾ ਕਹਿ ਕੇ ਮੈਂ ਆਕਾਸ਼ ਦੇ ਉੱਤਰ ਦੀ ਉਡੀਕ ਕਰਨ ਲੱਗਾ। ਸਰ, ਤੁਸੀਂ ਜਿਸ ਸਹਿਜ ਭਾਵ ਨਾਲ ਇਸ ਪੂਰੀ ਘਟਨਾ ਨੂੰ ਸਵੀਕਾਰ ਕੀਤਾ, ਇਹ ਅਸਲ ਵਿੱਚ ਇੰਨੀ ਸਹਿਜ ਘਟਨਾ ਨਹੀਂ ਸੀ। ਤੁਹਾਡੀ ਬਰਾਤ ਦੀ ਵਾਪਸੀ ਤੋਂ ਬਾਅਦ ਉਸ ਕੁੜੀ ਦੇ ਮਾਤਾ-ਪਿਤਾ ਤਾਂ ਅਧਮੋਏ ਜਿਹੇ ਹੋ ਗਏ ਸੀ। ਉਸ ਕੁੜੀ ਨੇ ਛੱਤ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰਨ ਦਾ ਯਤਨ ਵੀ ਕੀਤਾ, ਪਰ ਕਿਸੇ ਨੇ ਦੇਖ ਲਿਆ ਤੇ ਉਸ ਦੀ ਜਾਨ ਬਚਾ ਲਈ। ਸਾਰਾ ਪਿੰਡ ਤੁਹਾਡੇ ਸਭ ਤੇ ਥੂ ਥੂ ਕਰ ਰਿਹਾ ਸੀ। ਮੈਂ ਉਸ ਦੀ ਗੱਲ ਵਿੱਚੋਂ ਹੀ ਕੱਟਦਿਆਂ ਪੁੱਛਿਆ, ਤੂੰ ਉੱਥੇ ਕਿਵੇਂ ਪਹੁੰਚ ਗਿਆ? ਮੇਰਾ ਇਰਾਦਾ ਉਸ ਦੇ ਪ੍ਰਸੰਗ ਨੂੰ ਬਦਲਣ ਦਾ ਸੀ, ਕਿਉਂਕਿ ਉਸ ਦੀਆਂ ਗੱਲਾਂ ਮੇਰੇ ਲਈ ਹੋਰ ਸ਼ਰਮਿੰਦਗੀ ਪੈਦਾ ਕਰ ਰਹੀਆਂ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਮੇਰੇ ਭਿਉਂ ਕੇ ਛਿੱਤਰ ਮਾਰ ਰਿਹਾ ਹੋਵੇ। ਆਪਣੀ ਬਦਨਾਮੀ ਦੀ ਗਾਥਾ ਸੁਣਨ ਦੀ ਸ਼ਕਤੀ ਮੇਰੇ ਵਿੱਚ ਨਹੀਂ ਸੀ। ਗੱਲ ਨੂੰ ਬਦਲਣ ਤੋਂ ਵਧੀਆ ਵਿਕਲਪ ਮੈਨੂੰ ਹੋਰ ਕੋਈ ਨਾ ਲੱਗਾ। ਉਸਨੇ ਉੱਤਰ ਵਿੱਚ ਕਿਹਾ, ਮੈਂ ਤਾਂ ਆਪਣੇ ਮਾਮੇ ਦੇ ਘਰ ਗਿਆ ਹੋਇਆ ਸੀ। ਉਸ ਦਿਲ ਨੂੰ ਚੀਰ ਦੇਣ ਵਾਲੀ ਘਟਨਾ ਦੀ ਚਰਚਾ ਸਾਰੇ ਪਿੰਡ ਵਿੱਚ ਫੈਲਦਿਆਂ ਦੇਰ ਨਾ ਲੱਗੀ। ਮੈਂ ਵੀ ਉੱਥੇ ਪਹੁੰਚ ਗਿਆ। ਪੂਰੀ ਗੱਲ ਜਾਣਨ ਤੋਂ ਬਾਅਦ ਉਸ ਕੁੜੀ ਦੇ ਘਰ ਦੇ ਮੈਂਬਰਾਂ ਦੇ ਦੁੱਖ ਦਰਦ ਨੂੰ ਦੇਖ ਕੇ ਪਤਾ ਨਹੀਂ ਕਿਹੜੀ ਗੱਲ ਤੋਂ ਪ੍ਰੇਰਨਾ ਮਿਲੀ ਮੈਨੂੰ ਕਿ ਮੈਂ ਖੁਦ ਨੂੰ ਉਸ ਕੁੜੀ ਨਾਲ ਵਿਆਹ ਕਰਨ ਲਈ ਤਿਆਰ ਕਰ ਲਿਆ ਤੇ ਆਪਣੀ ਇਹ ਇੱਛਾ ਲੜਕੀ ਦੇ ਮਾਂ-ਬਾਪ ਅੱਗੇ ਰੱਖੀ। ਮੇਰਾ ਮਾਮਾ ਵੀ ਹੈਰਾਨ ਰਹਿ ਗਿਆ, ਪਰ ਮੈਂ ਕਿਹਾ, ਮਾਮਾ ਜੀ, ਮੈਂ ਕੋਈ ਗੁਨਾਹ ਨਹੀਂ ਕਰ ਰਿਹਾ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੇ ਮਾਤਾ-ਪਿਤਾ ਇਸ ਫੈਸਲੇ ਨਾਲ ਖੁਸ਼ ਹੋਣਗੇ ਤੇ ਮੈਂ ਪੂਰੇ ਦ੍ਰਿੜ ਇਰਾਦੇ ਨਾਲ ਤੇ ਦਿਲੋਂ ਇਸ ਰਿਸ਼ਤੇ ਲਈ ਤਿਆਰ ਹਾਂ। ਤੇ ਮੈਂ ਉਸ ਕੁੜੀ ਨੂੰ ਕੇਵਲ ਇੰਨਾ ਹੀ ਕਿਹਾ ਕਿ ਪੂਰਾ ਜੀਵਨ ਤੈਨੂੰ ਸੁਖੀ ਰੱਖਣ ਦਾ ਯਤਨ ਕਰਦਾ ਰਹਾਂਗਾ। ਉਸਨੇ ਮੇਰੀ ਗੱਲ ਸੁਣੀ ਤੇ ਕਹਿਣ ਲੱਗੀ, ਇਸ ਦੁੱਖ ਦੀ ਘੜੀ ਵਿੱਚ ਤੁਸੀਂ ਸਾਡੇ ਪਰਿਵਾਰ ਦਾ ਸਾਥ ਦਿੱਤਾ, ਇਸ ਲਈ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਧੋਖੇਬਾਜ਼ ਤਾਂ ਨਹੀਂ ਹੋ ਸਕਦੇ। ਇਹੀ ਉਸ ਦੀ ਸਹਿਮਤੀ ਦਾ ਇਸ਼ਾਰਾ ਸੀ। ਫਿਰ ਵਿਆਹ ਹੋਇਆ, ਸਭ ਕੁਝ ਉਸੇ ਤਰ੍ਹਾਂ ਹੀ, ਪਰ ਤੁਹਾਡੀ ਜਗ੍ਹਾ ਤੇ ਮੈਂ ਸੀ। ਪਰ ਇਸ ਘਟਨਾ ਦਾ ਕੰਚਨ ਦੇ ਦਿਮਾਗ ਤੇ ਅਜਿਹਾ ਉਲਟਾ ਪ੍ਰਭਾਵ ਪਿਆ ਕਿ ਵਿਆਹ ਨਾਲ ਜੁੜੇ ਕਿਸੇ ਵੀ ਵਿਚਾਰ ਦੇ ਸਾਹਮਣੇ ਆਉਂਦਿਆਂ ਹੀ ਉਹ ਅਸਹਿਜ ਹੋ ਜਾਂਦੀ ਹੈ। ਪਰੀ, ਮੇਰੀ ਬੇਟੀ ਦੇ ਵਿਆਹ ਵਿੱਚ ਵੀ ਮੁੰਡੇ ਵਾਲੇ ਕਾਰ ਦੀ ਮੰਗ ਤੇ ਅੜੇ ਹੋਏ ਹਨ। ਇਸ ਗੱਲ ਨੂੰ ਵੀ ਕੰਚਨ ਆਪਣੇ ਵਿਆਹ ਨਾਲ ਜੋੜ ਲੈਂਦੀ ਹੈ ਤੇ ਨਿਰਾਸ਼ਾ ਦੀ ਹਾਲਤ ਵਿੱਚ ਵਾਰ-ਵਾਰ ਕਹਿੰਦੀ ਆ ਕਿ ਪਰੀ ਦਾ ਵਿਆਹ ਵੀ ਉਸੇ ਤਰ੍ਹਾਂ ਬੇਇੱਜ਼ਤ ਢੰਗ ਨਾਲ ਟੁੱਟ ਜਾਵੇਗਾ। ਇੰਨਾ ਕਹਿੰਦਿਆਂ ਉਸ ਦਾ ਮਨ ਪੂਰਾ ਭਰ ਗਿਆ ਸੀ।
ਅੱਛਾ, ਇਹ ਗੱਲ ਹੈ, ਤੂੰ ਉਹਨਾਂ ਨੂੰ ਕਹਿ ਦੇ ਕਿ ਕੰਚਨ ਦੇ ਵਿਆਹ ਵਾਲੀ ਹਾਲਤ ਨਹੀਂ ਹੋਵੇਗੀ, ਪਰੀ ਦਾ ਵਿਆਹ ਜ਼ਰੂਰ ਹੋਵੇਗਾ। ਮੈਂ ਮਨ ਹੀ ਮਨ ਇੱਕ ਠੋਸ ਫੈਸਲਾ ਲੈ ਲਿਆ ਸੀ। ਆਕਾਸ਼ ਜਦੋਂ ਜਾਣ ਲੱਗਾ ਤਾਂ ਮੈਂ ਉਸ ਨੂੰ ਤਰਲਾ ਕੀਤਾ ਕਿ ਉਹ ਕੰਚਨ ਨੂੰ ਮੇਰੇ ਬਾਰੇ ਨਾ ਦੱਸੇ ਤੇ ਨਾਲ ਹੀ ਪਰੀ ਦੇ ਹੋਣ ਵਾਲੇ ਸਹੁਰਿਆਂ ਦਾ ਵੀ ਪਤਾ ਪੁੱਛ ਲਿਆ। ਦੂਜੇ ਹੀ ਦਿਨ ਮੈਂ ਉਸ ਸਥਾਨ ਦਾ ਪਤਾ ਲਗਾ ਲਿਆ ਜਿੱਥੇ ਪਰੀ ਦਾ ਹੋਣ ਵਾਲਾ ਪਤੀ ਕੰਮ ਕਰਦਾ ਸੀ। ਮੈਂ ਉਸ ਦੇ ਦਫ਼ਤਰ ਗਿਆ ਤੇ ਉਸ ਨੂੰ ਜ਼ਰੂਰੀ ਕੰਮ ਦਾ ਕਾਰਨ ਦੱਸ ਕੇ ਕਿਸੇ ਹੋਟਲ ਵਿੱਚ ਲੈ ਗਿਆ। ਅਸੀਂ ਦੋਨੋਂ ਇੱਕ ਦੂਸਰੇ ਦੇ ਲਈ ਅਣਜਾਣ ਸੀ। ਮੈਂ ਉਸ ਨੂੰ ਆਪਣੇ ਬਾਰੇ ਦੱਸ ਦਿੱਤਾ ਤੇ ਆਪਣੇ ਵਿਆਹ ਨਾਲ ਜੁੜੀ ਬਦਕਿਸਮਤ ਘਟਨਾ ਦੇ ਬਾਰੇ ਵਿੱਚ ਵੀ ਦੱਸਿਆ। ਫਿਰ ਆਕਾਸ਼ ਦੇ ਹਿੰਮਤ ਭਰੇ ਫੈਸਲੇ ਬਾਰੇ ਵੀ ਦੱਸਿਆ। ਅੰਤ ਵਿੱਚ ਮੈਂ ਉਸ ਨੂੰ ਮਿਲਣ ਦਾ ਮਕਸਦ ਵੀ ਸਪਸ਼ਟ ਕਰ ਦਿੱਤਾ ਕਿ ਦੇਖੋ ਬੇਟਾ, ਮੈਨੂੰ ਪਤਾ ਕਿ ਤੇਰੇ ਪਰਿਵਾਰ ਵੱਲੋਂ ਵਿਆਹ ਵਿੱਚ ਕਾਰ ਦੀ ਮੰਗ ਕੀਤੀ ਗਈ ਹੈ। ਮੈਂ ਇਹ ਵੀ ਜਾਣਦਾ ਕਿ ਪਰੀ ਤੇਰੀ ਹੋਣ ਵਾਲੀ ਪਤਨੀ ਦੇ ਪਾਪਾ ਇਸ ਮੰਗ ਨੂੰ ਪੂਰਾ ਕਰ ਸਕਣ ਵਿੱਚ ਅਸਮਰੱਥ ਹਨ। ਦਾਜ ਦੀ ਭੈੜੀ ਪ੍ਰਥਾ ਨੂੰ ਖਤਮ ਕਰਨ ਵਿੱਚ ਤੇਰੇ ਵਰਗੇ ਨੌਜਵਾਨਾਂ ਨੂੰ ਪਹਿਲ ਕਰਨ ਦੀ ਲੋੜ ਹੈ। ਇੰਨਾ ਸੁਣਦਿਆਂ ਹੀ ਉਸਨੇ ਮੇਰੇ ਵੱਲ ਦੇਖਦਿਆਂ ਸਵਾਲ ਕੀਤਾ, ਅੰਕਲ, ਮੈਂ ਆਪਣੇ ਵਿਆਹ ਦੇ ਬਾਰੇ ਵਿੱਚ ਆਪਣੇ ਹੀ ਮੂੰਹੋਂ ਇਹ ਸਭ ਗੱਲਾਂ ਆਪਣੇ ਡੈਡੀ ਨੂੰ ਕਿਸ ਤਰ੍ਹਾਂ ਕਹਾਂ? ਉਸਨੇ ਮੈਨੂੰ ਆਪਣੀ ਪਰੇਸ਼ਾਨੀ ਦੱਸ ਦਿੱਤੀ ਸੀ। ਉਦੋਂ ਮੈਨੂੰ ਉਹ ਆਪਣਾ ਜਿਹਾ ਲੱਗਾ। ਉਸ ਦੇ ਉੱਤਰ ਵਿੱਚ ਮੈਂ ਉਸ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਅੱਜ ਤੋਂ ਚੌਵੀ ਸਾਲ ਪਹਿਲਾਂ ਇਹੀ ਮਾਨਸਿਕਤਾ ਮੇਰੀ ਵੀ ਸੀ। ਬੇਟਾ, ਮੈਂ ਆਪਣੇ ਵੱਡਿਆਂ ਨਾਲ ਗੱਲ ਕਰਨ ਦਾ ਹੌਸਲਾ ਨਹੀਂ ਸੀ ਕਰ ਸਕਿਆ ਤੇ ਅੱਜ ਤੱਕ ਪਛਤਾਵੇ ਦੀ ਅੱਗ ਵਿੱਚ ਝੁਲਸ ਰਿਹਾ ਹਾਂ। ਤੇ ਉਸ ਸਮੇਂ ਆਕਾਸ਼ ਨੇ ਜੋ ਫੈਸਲਾ ਲਿਆ, ਉਸ ਫੈਸਲੇ ਤੇ ਅੱਜ ਵੀ ਆਕਾਸ਼ ਨੂੰ ਮਾਣ ਹੈ। ਕੀ ਤੂੰ ਨਹੀਂ ਚਾਹੁੰਦਾ ਕਿ ਤੂੰ ਵੀ ਆਪਣੇ ਅੱਜ ਦੇ ਫੈਸਲੇ ਤੇ ਕੱਲ੍ਹ ਤੇ ਆਉਣ ਵਾਲੀ ਪੂਰੀ ਜ਼ਿੰਦਗੀ ਮਾਣ ਕਰ ਸਕੇ ਤੇ ਸਿਰ ਉੱਚਾ ਕਰਕੇ ਜਿਉਂ ਸਕੇ? ਇਸ ਤਰ੍ਹਾਂ ਕਰਕੇ ਤੂੰ ਸਮਾਜ ਵਿੱਚ ਇੱਕ ਉਦਾਹਰਣ ਪੇਸ਼ ਕਰ ਸਕੇਂਗਾ। ਬੇਟਾ, ਮੈਂ ਆਪਣੇ ਪੂਰੇ ਜੀਵਨ ਦੇ ਤਜਰਬੇ ਦਾ ਨਿਚੋੜ ਤੈਨੂੰ ਦੱਸ ਰਿਹਾ। ਆਪਣੇ ਡੈਡੀ ਨੂੰ ਸਮਝਾਓ ਤੇ ਜੇ ਫਿਰ ਵੀ ਤੁਸੀਂ ਕਾਰ ਦਾ ਮੋਹ ਨਹੀਂ ਛੱਡ ਸਕਦੇ ਤਾਂ ਮੈਂ ਤੈਨੂੰ ਪੰਜ ਲੱਖ ਰੁਪਏ ਦਾ ਚੈੱਕ ਦੇ ਰਿਹਾ, ਤੂੰ ਕਾਰ ਖਰੀਦ ਲਵੀਂ। ਇੱਕ ਤਰ੍ਹਾਂ ਇਹ ਮੇਰੇ ਲਈ ਵੀ ਮੇਰੇ ਪਸ਼ਚਾਤਾਪ ਦਾ ਇੱਕ ਮੌਕਾ ਹੈ। ਪਰ ਕਦੇ-ਕਦੇ ਮਨੁੱਖ ਨੂੰ ਇਹੋ ਜਿਹਾ ਪਸ਼ਚਾਤਾਪ ਕਰਨ ਦਾ ਮੌਕਾ ਵੀ ਨਹੀਂ ਮਿਲਦਾ। ਕਿਤੇ ਮੇਰੇ ਵਾਂਗ ਤੂੰ ਵੀ, ਪਰਮਾਤਮਾ ਤੇਰੀ ਮਦਦ ਕਰੇ। ਕਹਿੰਦੇ ਹੋਏ ਮੈਂ ਉਸ ਤੋਂ ਵਿਦਾ ਲਈ। ਤਕਰੀਬਨ ਪੂਰਾ ਹਫ਼ਤਾ ਮੇਰੇ ਮਨ ਵਿੱਚ ਇਹੀ ਉਥਲ-ਪੁਥਲ ਚੱਲਦੀ ਰਹੀ ਕਿ ਉਹ ਲੜਕਾ ਆਪਣੇ ਬਾਪ ਨੂੰ ਨਹੀਂ ਸਮਝਾ ਸਕਿਆ ਹੋਵੇਗਾ? ਕਿ ਪਰੀ ਦੇ ਵਿਆਹ ਦੀ ਹਾਲਤ ਵੀ ਕੰਚਨ ਦੇ ਵਿਆਹ ਦੀ ਤਰ੍ਹਾਂ ਹੀ ਹੋਵੇਗੀ? ਹਜ਼ਾਰਾਂ ਪ੍ਰਸ਼ਨ ਮੇਰੇ ਮਨ ਵਿੱਚ ਆਉਂਦੇ ਜਾਂਦੇ ਰਹੇ। ਇੱਕ ਦਿਨ ਅਚਾਨਕ ਹੀ ਆਕਾਸ਼ ਬੜਾ ਹੀ ਖੁਸ਼ ਹੁੰਦਿਆਂ ਹੋਇਆਂ ਮੇਰੇ ਘਰ ਆਇਆ। ਸਰ, ਚਮਤਕਾਰ ਹੋ ਗਿਆ। ਉਹਨਾਂ ਨੇ ਬਿਨਾਂ ਕਿਸੇ ਦਾਜ ਦਹੇਜ ਤੋਂ ਹੀ ਇਸ ਵਿਆਹ ਨੂੰ ਸਵੀਕਾਰ ਕਰ ਲਿਆ।
ਲੜਕੇ ਦਾ ਬਾਪ ਮੈਨੂੰ ਖੁਦ ਮਿਲਿਆ ਤੇ ਕਹਿਣ ਲੱਗਾ, ਜਲਦੀ ਹੀ ਵਿਆਹ ਦੀ ਤਰੀਕ ਪੱਕੀ ਕਰ ਲਵਾਂਗੇ ਤੇ ਪਰੀ ਬੇਟੀ ਨੂੰ ਵਿਦਾ ਕਰਕੇ ਲੈ ਜਾਵਾਂਗੇ। ਆਕਾਸ਼ ਨੇ ਇਹ ਗੱਲ ਦੱਸ ਕੇ ਮੇਰੇ ਮਨ ਦਾ ਭਾਰ ਥੋੜਾ ਹਲਕਾ ਕਰ ਦਿੱਤਾ ਸੀ ਤੇ ਇਹ ਕਹਿੰਦੇ ਕਹਿੰਦੇ ਮੈਨੂੰ ਵਿਆਹ ਦਾ ਕਾਰਡ ਵੀ ਦੇ ਦਿੱਤਾ ਸੀ ਤੇ ਕਹਿਣ ਲੱਗਾ, ਸਰ, ਪਰੀ ਤੁਹਾਡੀ ਵੀ ਬੇਟੀ ਹੈ, ਇਸ ਤੋਂ ਵੱਧ ਕੇ ਮੈਂ ਹੋਰ ਕੀ ਕਹਾਂ। ਉਹ ਮੈਨੂੰ ਸੱਦਾ ਦੇ ਕੇ ਚਲਾ ਗਿਆ। ਵਿਆਹ ਦੇ ਦਿਨ ਪਰੀ ਦੇ ਸਹੁਰਾ ਸਾਹਿਬ ਨੇ ਆਕਾਸ਼ ਨੂੰ ਪੁੱਛਿਆ, ਭਾਈ ਸਾਹਿਬ, ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਗੌਰਵ ਜੀ ਨਹੀਂ ਆਏ ਅਜੇ ਤੱਕ? ਆਕਾਸ਼ ਨੇ ਕਿਹਾ, ਬੁਲਾਇਆ ਤਾਂ ਸੀ ਉਹਨਾਂ ਨੂੰ, ਪਰ ਤੁਸੀਂ ਉਹਨਾਂ ਨੂੰ ਕਿਵੇਂ ਜਾਣਦੇ ਹੋ? ਆਕਾਸ਼ ਦੀ ਹੈਰਾਨਗੀ ਸੁਭਾਵਿਕ ਸੀ, ਇਸ ਲਈ ਕਿ ਉਹਨਾਂ ਨੇ ਹੀ ਮੇਰੀ ਅੰਤਰਾਤਮਾ ਨੂੰ ਜਗਾਇਆ। ਉਹਨਾਂ ਨੇ ਮੇਰੇ ਬੇਟੇ ਨੂੰ ਮਿਲ ਕੇ ਸਾਰੀ ਘਟਨਾ ਦੱਸੀ ਸੀ ਤੇ ਇਹ ਵੀ ਕਿਹਾ ਸੀ ਕਿ ਜੇਕਰ ਤੇਰੇ ਪਿਤਾ ਜੀ ਆਪਣੀ ਮੰਗ ਤੇ ਅੜੇ ਰਹੇ ਤਾਂ ਇਹ ਪੰਜ ਲੱਖ ਦਾ ਚੈੱਕ ਉਹਨਾਂ ਨੂੰ ਦੇ ਦੇਵੀਂ। ਮੈਂ ਉਸ ਦੇਵਤਾ ਸਮਾਨ ਇਨਸਾਨ ਨੂੰ ਮਿਲ ਕੇ ਉਹਨਾਂ ਦਾ ਚੈੱਕ ਵਾਪਸ ਕਰਨਾ ਚਾਹੁੰਦਾ ਹਾਂ ਤੇ ਆਪਣੀ ਇਸ ਮੂਰਖਤਾ ਦੇ ਲਈ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦਾ ਹਾਂ। ਪਰੀ ਦੇ ਸਹੁਰਾ ਸਾਹਿਬ ਨੇ ਉਹ ਚੈੱਕ ਆਕਾਸ਼ ਨੂੰ ਦਿਖਾਇਆ। ਆਕਾਸ਼ ਵੀ ਹੈਰਾਨ ਰਹਿ ਗਿਆ। ਗੌਰਵ ਸਰ ਨਹੀਂ ਆਏ, ਪਰ ਥੋੜੀ ਦੇਰ ਬਾਅਦ ਉਹਨਾਂ ਦਾ ਚਪੜਾਸੀ ਆਉਂਦਾ ਹੋਇਆ ਦਿਖਾਈ ਦਿੱਤਾ। ਉਸਨੇ ਆ ਕੇ ਆਕਾਸ਼ ਨੂੰ ਇੱਕ ਕਾਗਜ਼ ਫੜਾਇਆ। ਪਿਆਰੇ ਆਕਾਸ਼, ਪਰੀ ਦੇ ਵਿਆਹ ਦੇ ਪ੍ਰੋਗਰਾਮ ਵਿੱਚ ਸ਼ਾਮਲ ਨਾ ਹੋਣ ਕਾਰਨ ਤੈਨੂੰ ਹੈਰਾਨੀ ਤੇ ਦੁੱਖ ਹੋਇਆ ਹੋਵੇਗਾ। ਇਸ ਵਿਆਹ ਵਿੱਚ ਮੇਰੀ ਕੀ ਭੂਮਿਕਾ ਰਹੀ, ਇਹ ਵੀ ਤੂੰ ਸ਼ਾਇਦ ਜਾਣ ਚੁੱਕਿਆ ਹੋਵੇਂਗਾ। ਪਰ ਕੰਚਨ ਦੇ ਵਿਆਹ ਵਿੱਚ ਆਪਣੀ ਬੇਸ਼ਰਮੀ ਵਾਲੀ ਭੂਮਿਕਾ ਦੇ ਕਾਰਨ ਹੀ ਮੈਂ ਉਸ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਿਹਾ। ਉਹ ਵੀ ਮੈਨੂੰ ਕਦੇ ਵੀ ਮਾਫ ਨਹੀਂ ਕਰੇਗੀ, ਕਰਨਾ ਵੀ ਨਹੀਂ ਚਾਹੀਦਾ। ਇਸੇ ਲਈ ਮੈਂ ਨਾ ਆ ਸਕਿਆ। ਪਰੀ ਬੇਟੀ ਤੋਂ ਮਾਫੀ ਚਾਹੁੰਦਾ ਹਾਂ। ਉਹ ਰੁਪਏ ਪਰੀ ਨੂੰ ਮੇਰੇ ਵੱਲੋਂ ਅਸ਼ੀਰਵਾਦ ਦੇ ਤੌਰ ਤੇ ਦੇ ਦੇਣਾ। ਪਰਮਾਤਮਾ ਤੋਂ ਮੇਰੀ ਇਹ ਗੁਜ਼ਾਰਿਸ਼ ਹੈ ਕਿ ਉਹ ਹੁਣ ਕੰਚਨ ਨੂੰ ਖੁਸ਼ ਰੱਖਣ ਤੇ ਕਿਸੇ ਵੀ ਬਿਮਾਰੀ ਜਾਂ ਤਣਾਅ ਤੋਂ ਮੁਕਤ ਰੱਖਣ। ਮੈਂ ਸ਼ਾਇਦ ਹੀ ਹੁਣ ਤੁਹਾਨੂੰ ਕਦੇ ਮਿਲ ਸਕਾਂ, ਕਿਉਂਕਿ ਮੈਂ ਆਪਣਾ ਤਬਾਦਲਾ ਕਰਵਾ ਲੈਣ ਦਾ ਫੈਸਲਾ ਕਰ ਲਿਆ। ਉਦੋਂ ਤੱਕ ਮੈਂ ਛੁੱਟੀ ਤੇ ਘਰ ਹੀ ਰਹਾਂਗਾ। ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਆਕਾਸ਼ ਹੈਰਾਨ ਸੀ। ਖੈਰ, ਵਿਆਹ ਹੋਇਆ ਤੇ ਪਰੀ ਪਰਾਈ ਹੋ ਗਈ, ਪਰ ਗੌਰਵ ਇੱਕਦਮ ਬੇਗਾਨਾ ਹੁੰਦੇ ਹੋਏ ਵੀ ਆਕਾਸ਼ ਤੇ ਕੰਚਨ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਚੁੱਕਿਆ ਸੀ। ਉਹ ਸੋਚ ਰਿਹਾ ਸੀ ਕਿ ਕੋਈ ਇਨਸਾਨ ਇੰਨੇ ਸਾਲਾਂ ਬਾਅਦ ਵੀ ਕੀਤੀ ਗਈ ਭੁੱਲ ਦਾ ਇਹੋ ਜਿਹਾ ਪਛਤਾਵਾ ਕਰੇਗਾ। ਸੋ ਗੌਰਵ ਦਾ ਇੱਕ ਧੀ ਦੇ ਘਰ ਨੂੰ ਬਚਾਉਣ ਦਾ ਇਹ ਫੈਸਲਾ ਸਲਾਹੁਣਯੋਗ ਹੈ। ਉਮੀਦ ਹੈ ਕਿ ਉਸ ਨੂੰ ਉਸ ਦੇ ਪਸ਼ਚਾਤਾਪ ਤੋਂ ਵੀ ਮੁਕਤੀ ਮਿਲ ਗਈ ਹੋਵੇਗੀ। ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਕਹਾਣੀ ਚੰਗੀ ਲੱਗੀ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ।